ਦੀ ਪੁਲਿਸ ਟੀਮ ਨੂੰ ਸਨੈਚਰਾਂ ਨੂੰ ਕਾਮਯਾਬ ਫੜਨ 'ਚ ਚੰਗੀ ਕਾਮਯਾਬੀ ਹਾਸਲ ਹੋਈ, ਜਦੋਂ ਦੋ ਸਨੈਚਰ ਗੌਰਵ ਕੁਮਾਰ ਪੁੱਤਰ ਪੰਮੀ ਵਾਸੀ ਮਕਾਨ ਨੰਬਰ 35 ਨੇੜੇ ਗੁੱਗਾ ਮਾੜੀ ਕੁਰਾਲੀ ਅਤੇ ਭੁਪਿੰਦਰ ਸਿੰਘ ਵਾਸੀ ਵਾਰਡ ਨੰਬਰ 3 ਕੁਰਾਲੀ, ਇਹ ਦੋਨੋਂ ਜਿਹੜੇ ਸਨੈਚਿੰਗ ਦੀਆਂ ਵਾਰਦਾਤਾਂ ਪਿਛਲੇ ਕੁਝ ਸਮੇਂ ਤੋਂ ਕਾਫੀ ਐਕਟਿਵ ਸੀ ਤੇ ਕਾਫੀ ਜਿਹੜਾ ਨੋਟੋਰੀਅਸ ਤਰੀਕੇ ਨਾਲ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ। ਇਹਨਾਂ ਦੋਨਾਂ ਨੂੰ ਤੇ ਇਹਨਾਂ ਦੇ ਇੱਕ ਸਾਥੀ ਨਿਤਿਸ਼ ਕੁਮਾਰ ਪੁੱਤਰ ਸ਼ਿਕੰਜੀ ਪ੍ਰਸਾਦ, ਜੋ ਮੋਰਿੰਡਾ ਰੋਡ ਕੁਰਾਲੀ ਦਾ ਰਹਿਣ ਵਾਲਾ, ਇਹਨਾਂ ਦੋਨਾਂ ਨੂੰ ਜਿਹੜਾ ਤਿੰਨਾਂ ਜਣਿਆਂ ਨੂੰ ਕਾਬੂ ਕੀਤਾ ਇਹਨਾਂ ਦੀ ਪੁਲਿਸ ਟੀਮ ਨੇ ਤੇ ਇਹਨਾਂ ਤੋਂ ਹੁਣ ਤੱਕ ਕੁੱਲ 51 ਜਿਹੜੇ ਖੋਹ ਕੀਤੇ ਮੋਬਾਈਲ ਫੋਨ ਅਤੇ ਤਿੰਨ ਚੋਰੀਸ਼ੁਦਾ ਮੋਟਰਸਾਈਕਲ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਤੇ ਇਹਨਾਂ ਨੂੰ ਕਾਬੂ ਕਰਨ ਨਾਲ ਟੋਟਲ ਜਿਹੜੇ ਸਬ ਡਿਵੀਜ਼ਨ ਖਰੜ ਦੇ ਪੰਜ ਜਿਹੜੇ ਹੁਣ ਤੱਕ ਮੁਕੱਦਮੇ ਉਹ ਟਰੇਸ ਕੀਤੇ ਗਏ ਨੇ। ਚਾਰ ਮੁਕੱਦਮੇ ਥਾਣਾ ਸਿਟੀ ਖਰੜ ਦੇ ਅਤੇ ਇੱਕ 299/24 ਥਾਣਾ ਸਦਰ ਖਰੜ ਦਾ। ਕੁੱਲ ਪੰਜ ਮੁਕੱਦਮਿਆਂ 'ਚ ਜਿਹੜਾ ਹਜੇ ਤੱਕ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਹੈ। ਬਾਕੀ ਜਿਹੜੇ 51 ਖੋਹ ਕੀਤੇ ਮੋਬਾਈਲ ਫੋਨ ਨੇ, ਉਹਨਾਂ ਦਾ ਬੈਕਵਰਡ ਲਿੰਕੇਜ ਟਰੇਸ ਕਰਕੇ ਉਹਨਾਂ ਦੇ ਓਨਰਸ ਨੂੰ ਆਇਡੈਂਟੀਫਾਈ ਕਰਕੇ ਜੇ ਕਿਤੇ ਹੋਰ ਵੀ ਮੁਕੱਦਮਾ ਦਰਜ ਹੋਇਆ, ਉਹ ਵੀ ਅਸੀਂ ਸਾਰਾ ਚੈੱਕ ਕਰਕੇ ਜਿਹੜੇ ਰਾਈਟਫੁਲ ਓਨਰ ਨੇ ਉਹਨਾਂ ਨੂੰ ਜਿਹੜਾ ਪੋਜੈਸ਼ਨ ਉਹਨਾਂ ਦੀ ਪ੍ਰਾਪਰਟੀ ਦਾ ਦਿੱਤਾ ਜਾਊਗਾ। ਤੇ ਜਿਹੜੇ ਦੋਸ਼ੀ ਨੇ ਇਹਨਾਂ ਤੋਂ 4 ਦਿਨ ਦਾ ਰਿਮਾਂਡ ਹਾਸਲ ਕਰਕੇ, ਮਾਨਯੋਗ ਅਦਾਲਤ ਤੋਂ 4 ਦਿਨ ਦਾ ਰਿਮਾਂਡ ਹਾਸਲ ਕਰਕੇ ਤੇ ਅੱਗੇ ਡੂੰਘਾਈ ਨਾਲ ਇਹਨਾਂ ਦੇ ਹੋਰ ਸਾਥੀਆਂ ਬਾਰੇ, ਹੋਰ ਵਾਰਦਾਤਾਂ 'ਚ ਤੇ ਹੋਰ ਜਿਹੜੇ ਮੁਕੱਦਮੇ ਨੇ ਉਹਨਾਂ 'ਚ ਸ਼ਮੂਲੀਅਤ ਬਾਰੇ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ।
ਸਰ, ਜਿਹੜੇ ਮੋਬਾਈਲ ਤੁਸੀਂ ਬਰਾਮਦ ਕੀਤੇ, ਇਕੱਲੇ ਖਰੜ ਤੋਂ ਕੋਈ ਕੁਰਾਲੀ ਹੋਰ ਏਰੀਏ ਤੋਂ ਵੀ ਪਏ?
ਨਹੀਂ ਜੀ, ਇਹਨਾਂ ਨੇ ਖੋਹ ਪ੍ਰਾਇਮਰੀ ਤੌਰ ਤੇ ਇਹ ਸਬ ਡਿਵੀਜ਼ਨ ਖਰੜ ਦੇ ਏਰੀਏ 'ਚ ਐਕਟਿਵ ਸੀ, ਸਿਟੀ ਖਰੜ ਦੇ ਏਰੀਏ 'ਚ ਤੇ ਨਾਲ ਜਿਵੇਂ ਮੈਂ ਦੱਸਿਆ ਵੀ 299/24 ਇੱਕ ਸਦਰ ਖਰੜ ਦੇ ਏਰੀਏ 'ਚ ਵੀ ਮੁਕੱਦਮਾ ਦਰਜ ਸੀ। ਜ਼ਿਆਦਾਤਰ ਵਾਰਦਾਤਾਂ ਇਹਨਾਂ ਨੇ ਇਸ ਏਰੀਏ 'ਚ ਹੀ ਅੰਜਾਮ ਦਿੱਤੀਆਂ ਸੀ, ਰਹਿਣ ਵਾਲੇ ਇਹ ਕੁਰਾਲੀ ਦੇ ਨੇ।
ਤੇ ਹਜੇ ਤੱਕ ਪ੍ਰਾਇਮਰੀ ਤੌਰ ਤੇ ਖਰੜ ਦੀਆਂ ਵਾਰਦਾਤਾਂ ਹੀ ਜੋ ਸਾਹਮਣੇ ਆਈਆਂ ਨੇ।
ਕੋਈ ਇਹਨਾਂ ਦੇ ਖਿਲਾਫ ਕੋਈ ਹੋਰ ਪਹਿਲਾਂ ਵੀ ਕੋਈ ਇਸ ਤੋਂ ਇਲਾਵਾ ਕੋਈ ਮਾਮਲੇ ਮੂਮਲੇ ਦਰਜ ਹੋਏ?
ਨਹੀਂ, ਫਿਲਹਾਲ ਇਹਨਾਂ ਤੇ ਜਿਹੜੇ ਪਹਿਲੀ ਵਾਰੀ ਇਹ ਪੁਲਿਸ ਦੇ ਕਾਬੂ ਆਏ ਨੇ। ਮੁਕੱਦਮੇ ਤਾਂ ਸਾਡੇ ਪੰਜ ਟਰੇਸ ਹੋ ਗਏ ਨੇ, ਬਾਕੀ ਜਿਹੜੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਨਾਂ ਤੋਂ, ਇੰਟਰੋਗੇਸ਼ਨ ਕਰਕੇ ਹੋ ਸਕਦਾ ਵੀ ਹੋਰ ਕਿਸੇ ਥਾਣੇ ਦੇ ਮੁਕੱਦਮਿਆਂ ਦੇ ਵਿੱਚ ਵੀ ਇਹ ਵਾਂਟਡ ਹੋਣ।
ਜਦੋਂ ਇਹ ਪਕੜੇ ਗਏ ਤੇ ਕਿਆ ਮੁਖਬਰ ਤੋਂ ਕੋਈ ਇਤਲਾਹ ਮਿਲੀ ਸੀ, ਕਿਸ ਤਰ੍ਹਾਂ ਕਿਵੇਂ ਟਰੇਸ ਕਿਸ ਤਰ੍ਹਾਂ ਹੋਏ ਤੇ ਜੀ ਇਹ?
ਕਿਵੇਂ ਟਰੇਸ ਹੋਏ ਜੀ?
ਦੇਖੋ ਜੀ, ਜਿਵੇਂ ਮੈਂ ਦੱਸਿਆ ਵੀ ਕੁਝ ਸਮੇਂ ਤੋਂ ਐਕਟਿਵ ਸੀ ਇਹ ਤੇ ਕੁਝ ਵਾਰਦਾਤਾਂ ਮੇਨ ਤੌਰ ਤੇ ਫੋਨ ਖੋਹ ਦੀਆਂ ਹੋਈਆਂ ਸੀ। ਇੱਕ ਇਹਨਾਂ ਨੇ ਬਹੁਤ ਹੀ ਮੈਰਿਜ ਸੈਰਮਨੀ ਦੇ ਵਿੱਚੋਂ ਵੀ ਇੱਕ ਲੇਡੀਜ਼ ਤੋਂ ਜੋ ਫੋਨ ਖੋਹ ਕੀਤਾ ਸੀ, ਉਹਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਡੇ ਪਾਸ ਆਈ ਸੀ, ਜਿਸ ਦੇ ਵਿੱਚ ਇਹਨਾਂ ਦੇ ਮੂੰਹ ਨਹੀਂ ਸਨ ਢਕੇ ਹੋਏ, ਬਟ ਉਹ ਹਿਊਮਨ ਇੰਟੈਲੀਜੈਂਸ ਨੂੰ ਡਿਵੈਲਪ ਕਰਦੇ ਹੋਏ ਸਾਡੀ ਟੀਮ ਨੇ ਕਾਫੀ ਮਿਹਨਤ ਕੀਤੀ। ਮਿਹਨਤ ਕਰਕੇ ਜਿਹੜੇ ਸਾਡੇ ਸੋਰਸਿਸ ਨੇ ਉੱਥੋਂ ਸਾਨੂੰ ਇਨਪੁਟ ਮਿਲੀ, ਉਹ ਇਨਪੁਟ ਨੂੰ ਡਿਵੈਲਪ ਕਰਕੇ ਇਹਨਾਂ ਦੀ ਸ਼ਨਾਖਤ ਕਰਕੇ ਫਿਰ ਇਹਨਾਂ ਨੂੰ ਕਾਬੂ ਕੀਤਾ ਗਿਆ।
ਇਹ ਜਿਹੜੇ ਮੁਕੱਦਮੇ ਹੈ ਸਰ, ਇਹ ਸਾਰਿਆਂ ਤੇ ਕੁਝ ਦਰਜ ਹੈ ਜਾਂ ਕਿ ਇੱਕ ਅੱਧੇ ਤੇ?
ਨਹੀਂ ਜੀ, ਇਹਨਾਂ ਤਿੰਨਾਂ ਤੇ ਜਿਹੜੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਗੈਂਗ ਦੇ ਤੌਰ ਤੇ ਆਪਰੇਟ ਕਰਦੇ ਸੀ। ਦੋ ਜਣੇ ਫੋਨ ਸਨੈਚ ਕਰਦੇ ਸੀ, ਜਿਹੜਾ ਇਹਨਾਂ ਦਾ ਤੀਜਾ ਸਾਥੀ ਸੀ ਉਹ ਫੋਨ ਅੱਗੇ ਵੇਚਣ ਲਈ ਜਾਂ ਅੱਗੇ ਫਰਦਰ ਜਿਹੜਾ ਇਹਨਾਂ ਦਾ ਫਾਰਵਰਡ ਲਿੰਕੇਜ ਸੀਗਾ ਉਹ ਇਹਨਾਂ ਨਾਲ ਲਿੰਕਡ ਸੀਗਾ। ਤਾਂ ਇਹ ਤਿੰਨੋਂ ਜਾਣੇ ਹੀ ਇਹ ਪੰਜੇ ਵਾਰਦਾਤਾਂ ਜਿਹੜੇ ਇਹਨਾਂ ਦੀ ਸ਼ਮੂਲੀਅਤ ਸੀ।
ਕੋਆਪਰੇਟ।
ਇਹ ਤਿੰਨੇ ਹੈ ਕਿ ਗੈਂਗ ਦੇ ਵਿੱਚ ਹੋਰ ਵੀ ਇਹਨਾਂ ਦੇ ਨਾਲ ਕੋਈ ਸਾਥੀ ਹੋਰ ਹੋ ਸਕਦੇ ਆ ਜੀ?
ਨਹੀਂ ਜੀ, ਫਿਲਹਾਲ ਤਾਂ ਇਹਨਾਂ ਤਿੰਨਾਂ ਦਾ ਹੀ ਰੋਲ ਸਾਹਮਣੇ ਆਇਆ। ਬਾਕੀ ਜਿਵੇਂ ਮੈਂ ਦੱਸਿਆ ਕਿ ਅਦਾਲਤ ਪਾਸੋਂ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ, ਜੇ ਕੋਈ ਹੋਰ ਐਸੋਸੀਏਟ ਇਹਨਾਂ ਦਾ ਹੋਇਆ ਉਹਨੂੰ ਵੀ ਬਿਲਕੁਲ ਨੋਮੀਨੇਟ ਕਰਕੇ ਅਰੈਸਟ ਕੀਤਾ ਜਾਵੇਗਾ।
ਚਲੋ
ਸਰ, ਇਹ ਜਿਹੜੇ ਮੋਬਾਈਲ ਰਿਕਵਰ ਕੀਤੇ ਗਏ ਹੈ, ਇਹ ਕੀ ਇਹਨਾਂ ਨੇ ਅੱਗੇ ਸ਼ਾਪਕੀਪਰਸ ਨੂੰ ਵੇਚ ਦਿੱਤੇ ਸੀ ਜਾਂ ਇਹਨਾਂ ਨੇ ਸਟੋਰ ਕਰਕੇ ਕਿਤੇ ਰੱਖੇ ਹੋਏ ਸੀ? ਕਿੱਦਾਂ ਪਤਾ ਲੱਗਿਆ ਜੀ?
ਇੱਕ ਬੰਦਾ ਜੀ ਜਿਹੜਾ ਤੀਸਰਾ ਇਹਨਾਂ ਦਾ ਸਾਥੀ ਆ, ਉਹ ਜਿਵੇਂ ਮੈਂ ਦੱਸਿਆ ਉਹਦਾ ਇਹੀ ਕੰਮ ਸੀ, ਉਹ ਅੱਗੇ ਕਿਸੇ ਨਾ ਕਿਸੇ ਨੂੰ ਅੱਗੇ ਵੇਚਦਾ ਸੀ ਮੋਬਾਈਲ ਫੋਨ। ਤਾਂ ਉਹਨੂੰ ਉਹਦੀ ਸ਼ਨਾਖਤ ਕਰਕੇ ਉਹਨੂੰ ਜਦੋਂ ਕਾਬੂ ਕੀਤਾ, ਉਹਦੇ ਤੋਂ ਹੀ ਅੱਗੇ ਫਰਦਰ ਰਿਕਵਰ ਹੋਏ ਨੇ।
ਕੋਈ ਦੁਕਾਨਦਾਰ ਵੀ ਇਨਵੋਲਵ ਹੈ ਕਿ ਕੋਈ ਪਾਰਟਿਕੂਲਰ ਰੱਖਿਆ ਹੋਇਆ ਸੀਗਾ ਜਿਹੜਾ ਕਿ ਵੇਚਦਾ ਇਹਨਾਂ ਲਈ ਕੰਮ ਕਰ ਰਿਹਾ ਸੀ ਕੋਈ ਐਸਾ?
ਉਹ ਬੇਸਿਕਲੀ ਸ਼ਾਪ ਮੋਬਾਈਲ ਜਿਹੜਾ ਇਸ ਮੋਬਾਈਲ ਫੋਨਸ ਦੇ ਵਿੱਚ ਹੀ ਡੀਲ ਕਰਦਾ, ਉਹ ਸ਼ਾਪਕੀਪਰ ਹੀ ਹੈਗਾ ਜਿਹੜਾ ਤੀਸਰਾ ਇਹਨਾਂ ਦਾ ਸਾਥੀ ਆ, ਉਹਦੇ ਥਰੂ ਹੀ ਅੱਗੇ ਵੇਚਦੀ ਸੀ।
ਉਹ ਕੁਰਾਲੀ ਦਾ ਹੈ ਕਿ ਖਰੜ ਦਾ ਹੀ ਹੈ ਜੀ ਉਹ ਵੀ?
ਉਹ ਵੀ ਕੁਰਾਲੀ ਦੇ।
ਚਲੋ।
ਇਹ ਆ।